ਹਰ ਵੇਲੇ ਰਹਿੰਦਾ ਬਸ ਤੇਰਾ ਹੀ ਖਿਆਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਅੱਜ ਆਪਾਂ ਪੁਰਾਣੇ ਸਮੇਂ ਦੀਆਂ ਕੁਝ ਨਾਯਾਬ ਚੀਜ਼ਾਂ ਦੇਖਾਂਗੇ ਤੇ ਇਹਨਾਂ ਚੀਜ਼ਾਂ ਨੂੰ ਦੇਖ ਕੇ ਆਪਾਂ ਕਹਿ ਸਕਦੇ ਹਾਂ ਵੀ ਟੈਕਨੋਲੋਜੀ ਪਹਿਲੇ ਸਮਿਆਂ 'ਚ ਵੀ ਬੜੀ ਤਕੜੀ ਹੁੰਦੀ ਸੀ। ਪਹਿਲਾਂ ਤਾਂ ਦੇਖੋ ਤੁਸੀਂ ਇਹਨੂੰ ਪਾਕਟ ਲਾਈਟਰ ਜਿਵੇਂ ਆਪਾਂ ਕਹਿ ਦਿੰਦੇ ਹਾਂ, ਪਾਕਟ ਲਾਈਟ ਕਹਿ ਦਿੰਦੇ ਸੀ। ਇਹਦੇ ਵਿੱਚ ਮੋਮਬੱਤੀ ਹੁੰਦੀ ਸੀ, ਨਾਲ ਮਾਚਿਸ ਹੁੰਦੀ ਸੀ, ਤੁਸੀਂ ਇਹਨੂੰ ਕਿਤੇ ਵੀ ਰੱਖ ਕੇ ਚਲਾ ਸਕਦੇ ਸੀ। ਆਹ ਆਵਾਜ਼ ਸੁਣਿਓ, ਫਿਰ ਆਪਾਂ ਇਹਦੇ ਬਾਰੇ ਵੀ ਗੱਲ ਕਰਦੇ ਹਾਂ। ਉਸ ਸਮੇਂ ਦੇ ਲੋਕ ਵੀ ਬੜੇ ਬਰੀਕੀ ਦੇ ਨਾਲ ਕੰਮ ਕਰਦੇ ਸੀ। ਹਾਲਾਂਕਿ ਅੱਜ ਜਿਵੇਂ ਕੰਪਿਊਟਰ ਆ, ਵੱਡੇ ਸਾਊਂਡ ਨੇ, ਹਨਾ, ਸਪੀਕਰ ਬਣ ਗਏ, ਮਿੰਨੀ ਸਪੀਕਰ ਬਣ ਗਏ। ਪਹਿਲਿਆਂ ਸਮਿਆਂ ਦੇ ਵਿੱਚ ਇਹਨਾਂ ਚੀਜ਼ਾਂ ਤੋਂ ਬਗੈਰ ਵੀ ਚੀਜ਼ਾਂ ਦੀ ਆਵਾਜ਼ ਇਨ ਮਿਨ ਉਸੇ ਤਰੀਕੇ ਨਾਲ ਬਣਾ ਦਿੰਦੇ ਸੀ। ਆਹ ਜਿਹੜਾ ਪੈਨ ਆ, ਇਹ ਪੈਨ ਦੀ ਕੀਮਤ $1 ਲੱਖ ਆ। ਇਹ ਪੈਨ ਦੇ ਅੰਦਰ ਇੱਕ ਪ੍ਰੋਪਰ ਮੋਟਰ ਲੱਗੀ ਹੋਈ ਆ, ਜਿਹਦੇ ਨਾਲ ਇਹਦੀ ਜਿਹੜੀ ਮੂਹਰੇ ਨਿੱਬ ਹੁੰਦੀ ਆ ਨਾ, ਉਹ ਜਿਵੇਂ ਪ੍ਰੋਪਰ ਇੱਕ ਤਰੀਕੇ ਦੇ ਨਾਲ ਬਾਹਰ ਨਿਕਲਦੀ ਆ, ਜਿਵੇਂ ਮਸ਼ੀਨ ਚੱਲਦੀ ਹੁੰਦੀ ਆ। ਤੇ ਆਹ ਦੇਖੋ ਤੁਸੀਂ ਇੱਕ ਪੁਰਾਤਨ ਸੰਦੂਕ, ਜਿਹਨੂੰ ਚਾਬੀਆਂ ਦੇਖ ਲਓ ਕਿੰਨੀਆਂ ਲੱਗਦੀਆਂ ਨੇ। ਤੇ ਇਹ ਚਾਬੀਆਂ ਵੀ ਇੰਨੇ ਗੁਪਤ ਤਰੀਕੇ ਦੇ ਨਾਲ ਲੱਗਦੀਆਂ ਸੀਗੀਆਂ ਵੀ ਇਹਨੂੰ ਹਰ ਕੋਈ ਬੰਦਾ ਖੋਲ੍ਹ ਨਹੀਂ ਸਕਦਾ, ਜਿਹਨੂੰ ਇਹਦੇ ਬਾਰੇ ਜਾਣਕਾਰੀ ਸੀ ਉਹੀ ਇਹਨੂੰ ਖੋਲ੍ਹ ਸਕਦਾ ਸੀ। ਆਪਣੇ ਘਰੇ ਵੀ ਦਾਦੀ ਦਾ ਸੰਦੂਕ ਪਿਆ। ਪੁਰਾਣੀਆਂ ਚੀਜ਼ਾਂ ਆਪਾਂ ਨੇ ਵੇਚਤੀਆਂ, ਸਾਂਭ ਕੇ ਰੱਖਣ ਵਾਲੀਆਂ ਚੀਜ਼ਾਂ ਸੀਗੀਆਂ। ਉਹਦੇ ਵੀ ਗੁਪਤ ਖਾਨੇ ਸੀ ਜਿਹੜੇ ਉਹ ਹਰ ਕੋਈ ਲੱਭ ਨਹੀਂ ਸਕਦਾ ਸੀ। ਖੈਰ, ਅਕਸਰ ਹੀ ਆਪਾਂ ਗੱਲ ਕਰੀਦੀ ਆ, ਵਾਹਿਗੁਰੂ ਨੇ ਦੁਨੀਆ ਬੜੀ ਖੂਬਸੂਰਤ ਬਣਾਈ ਆ। ਜਿਹੜੇ ਲੋਕ ਇੱਥੇ ਰਹਿ ਕੇ ਗਏ ਨੇ, ਉਹ ਵੀ ਬੜੇ ਖੂਬਸੂਰਤ ਸੀ। ਉਹਨਾਂ ਦੇ ਅੰਦਰ ਵੀ ਬਹੁਤ ਇੱਦਾਂ ਦੇ ਗੁਣ ਸੀਗੇ, ਜਾਂ ਉਸ ਸਮੇਂ ਉਹਨਾਂ ਦੀ ਜਿਹੜੀ ਟੈਕਨੋਲੋਜੀ ਸੀ, ਉਹ ਅੱਜ ਦੀ ਟੈਕਨੋਲੋਜੀ ਨੂੰ ਵੀ ਮਾਤ ਪਾਉਂਦੀ ਸੀ। ਸੋ ਉਹਦੇ ਰੰਗ ਨੇ ਵਾਹਿਗੁਰੂ ਦੇ। ਆਪਾਂ ਅਕਸਰ ਹੀ ਇੱਕ ਗੱਲ ਕਹੀਦੀ ਆ ਕਿ ਆਪਣਾ ਜਿਹੜਾ ਵਿਸ਼ਵਾਸ, ਆਪਣਾ ਭਰੋਸਾ, ਉਹਨੂੰ ਪੱਕਾ ਰੱਖੋ, ਕਿਉਂਕਿ ਜਦੋਂ ਤੁਹਾਡਾ ਭਰੋਸਾ ਪੱਕਾ ਨਾ, ਤਾਂ ਵਾਹਿਗੁਰੂ ਤੁਹਾਨੂੰ ਕਦੇ ਡੋਲਣ ਨਹੀਂ ਦਿੰਦਾ ਤੇ ਉਹ ਕਦੇ ਤੁਹਾਡੀ ਪਿੱਠ ਨਹੀਂ ਲੱਗਣ ਦਿੰਦਾ। ਇਸ ਕਰਕੇ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਪਰਮਾਤਮਾ ਦਾ ਨਾਮ ਲੈਣਾ ਸ਼ੁਰੂ ਕਰੋ। ਜ਼ਿੰਦਗੀ ਬਹੁਤ ਖੂਬਸੂਰਤ ਆ ਮਿੱਤਰੋ। ਜਿਉਂਦੇ ਵਸਦੇ ਰਹੋ। ਧੰਨਵਾਦ।